2017-18 ਦਾ ਸਮਾਂ ਸੀਗਾ। ਲੈ ਵੀ ਜਸਪਾਲ, ਤੈਨੂੰ ਵੇਖ ਕੇ ਮੇਰੇ ਵੀਰਿਆ ਚੇਤਾ ਆ ਜਾਂਦਾ ਉਸੇ ਗੱਲ ਦਾ। ਲਹਿਰੇ ਦੇ ਲਾਗੇ ਗਾਗੇ ਦੇ ਵਿੱਚ Kabaddi Cup ਹੋ ਰਿਹਾ ਸੀਗਾ। ਆਹ ਨੌਜਵਾਨ ਇਸੇ ਤਰ੍ਹਾਂ ਹੀ ਜਿਵੇਂ ਅੱਜ ਦੁਗਾਲ ਦੀ ਗਰਾਊਂਡ ਨੂੰ ਮੇਨਟੇਨ ਕਰ ਰਿਹਾ ਹੈ, ਇਸੇ ਤਰ੍ਹਾਂ ਮੇਰੇ ਵੀਰੋ 2017-18 ਦੇ ਗਾਗੇ ਦੇ Kabaddi tournament ਤੇ ਧੁੰਦ ਦਾ ਸਮਾਂ ਸੀ, ਗਰਾਊਂਡ ਦੇ ਵਿੱਚ ਲੱਗਿਆ ਹੋਇਆ ਸੀਗਾ। ਇਹਦੇ ਸਿਰਫ ਟੀ-ਸ਼ਰਟ ਪਾਈ ਹੋਈ ਸੀਗੀ। ਆਹ ਜਰਸੀ ਜਿਹੜੀ ਇਹਨੇ ਪਾਈ ਹੈ, ਇਹ ਜਰਸੀ ਉਦੋਂ ਬਿੱਟੂ ਦੁਗਾਲ ਦੇ ਪਾਈ ਹੋਈ ਸੀਗੀ। ਬਿੱਟੂ ਦੁਗਾਲ ਨੇ ਆਪਣੀ ਜਰਸੀ ਉਤਾਰ ਕੇ ਇਹ ਜਸਪਾਲ ਸੁਨਾਮੀ ਨੂੰ ਦਿੱਤੀ ਸੀਗੀ। ਜਦੋਂ ਕਿਤੇ Kabaddi ਦੀ ਗੱਲ ਹੁੰਦੀ ਹੈ, 2018 ਤੇ ਅੱਜ 2025 ਚੱਲਦਾ ਹੈ, 7 ਸਾਲਾਂ ਦੀ ਗੱਲ ਹੋ ਗਈ। ਇਹਨੇ 7 ਸਾਲਾਂ ਤੋਂ ਉਹੀ ਜਰਸੀ ਸੰਭਾਲ ਕੇ ਰੱਖੀ ਹੈ। ਇੱਕ ਵਾਰੀ ਤਾੜੀਆਂ ਹੋਰ ਮਾਰ ਦਿਓ ਜ਼ੋਰਦਾਰ ਮੇਰੇ ਵੀਰਿਓ। ਇਹ ਪਿਆਰ ਦੀ ਗੱਲ ਹੁੰਦੀ ਹੈ, ਇਹ ਸਤਿਕਾਰ ਦੀ ਗੱਲ ਹੁੰਦੀ ਹੈ। ਇਹ ਮਾਣ ਸਤਿਕਾਰ ਬਿੱਟੂ ਦੁਗਾਲ ਦੇ ਹਿੱਸੇ ਆਇਆ ਹੈ। ਉਹ ਤੁਰ ਗਿਆ ਪਰ ਯਾਦਾਂ ਅਨੇਕਾਂ ਛੱਡ ਗਿਆ। ਉਹਦੀਆਂ ਯਾਦਾਂ ਨੂੰ ਮੇਰੇ ਵੀਰਿਓ ਵੇਖ ਵੇਖ ਕੇ ਬਹੁਤ ਸਾਰੇ ਲੋਕ ਜ਼ਿੰਦਗੀ ਜਿਉਂਦੇ ਐ। ਮਾਣ ਰਹੇਗਾ ਬਿੱਟੂ ਦੁਗਾਲ ਦੀ Kabaddi ਤੇ, ਮਾਣ ਰਹੇਗਾ ਉਸ ਪਰਿਵਾਰ ਤੇ, ਮਾਣ ਹਮੇਸ਼ਾ ਜ਼ਿਕਰ ਹੁੰਦਾ ਰਹੇਗਾ ਚੌਧਰੀ ਰਾਮ ਸਿੰਘ ਦੇ ਪੁੱਤਰ ਦਾ। ਸਨਮਾਨ ਹੋਣਾ ਜਸਪਾਲ ਸੁਨਾਮੀ ਦਾ, ਸਾਡੇ ਵੀਰ ਦਾ ਵਿਸ਼ੇਸ਼ ਤੌਰ ਤੇ ਮਾਣ ਸਨਮਾਨ ਜਿਹੜਾ ਹੈ ਉਹ ਦੁਗਾਲ ਦੀਆਂ ਖੇਡਾਂ ਤੇ ਨਗਦ ਰਾਸ਼ੀ ਦੇ ਨਾਲ ਹੋ ਰਿਹਾ ਹੈ। ਜਸਪਾਲ ਸੁਨਾਮੀ ਕਹਿੰਦੇ ਬਿੱਟੂ ਦੁਗਾਲ ਦੇ ਉਹਨਾਂ ਫੈਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਨੌਜਵਾਨ ਆਪਣੇ ਦਿਲ ਦੇ ਵਿੱਚ ਹਮੇਸ਼ਾ ਬਿੱਟੂ ਦੁਗਾਲ ਨੂੰ ਵਸਾ ਕੇ ਰੱਖਦਾ। ਮੇਰੇ ਵੀਰਿਓ, ਇਹ ਭਰਾ ਹੈ ਸਾਡਾ, ਵਿਸ਼ੇਸ਼ ਤੌਰ ਤੇ ਨਗਦ ਰਾਸ਼ੀ ਦੇ ਨਾਲ ਮਾਨਿਆ ਸਨਮਾਨਿਆ ਗਿਆ ਹੈ। ਦਿੜਬਾ ਮੰਡੀ ਦੇ ਜਿਹੜੇ ਪਲੇਅਰ।